ਆ ਹੁਣ ਅਸੀਂ ਉਸ ਬਿਜ਼ਨਸ ਬਾਰੇ ਗੱਲ ਕਰਦੇ ਹਾਂ ਜਿਸ ਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇਸ ਬਿਜ਼ਨਸ ਬਾਰੇ ਬਹੁਤ ਹੀ ਘੱਟ ਲੋਕਾਂ ਨੇ ਸੁਣਿਆ ਹੋਵੇਗਾ, ਅਤੇ ਉਹ ਹੈ GeM ਦਾ ਹਿੱਸਾ ਹੋਣਾ। ਤੁਸੀਂ ਆਪਣੇ ਪਿੰਡਾਂ ਦੇ ਵਿੱਚ ਜ਼ਰੂਰ ਇਹੋ ਜਿਹੇ ਲੋਕ ਦੇਖੇ ਹੋਣੇ ਆ, ਨਾ ਤਾਂ ਉਹ ਕੰਮ ਕਰਦੇ ਨੇ, ਨਾ ਹੀ ਕਿਸੇ ਗਵਰਨਮੈਂਟ ਬਾਡੀ ਦਾ ਹਿੱਸਾ ਨੇ, ਪਰ ਫਿਰ ਵੀ ਨਾ ਤਾਂ ਉਹਨਾਂ ਦਾ ਤਹਿਸੀਲ ਵਗੈਰਾ ਵਿੱਚ ਜਾਣਾ ਬੰਦ ਹੁੰਦਾ ਹੈ ਤੇ ਨਾ ਹੀ ਉਹਨਾਂ ਦੀ ਜੇਬ ਦੇ ਵਿੱਚੋਂ ਪੈਸੇ ਮੁੱਕਦੇ ਨੇ। ਤੁਸੀਂ ਕਦੀ ਸੋਚਿਆ ਕਿ ਉਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਨੇ? ਅੱਜ ਮੈਂ ਤੁਹਾਨੂੰ ਇਸ ਸਵਾਲ ਦਾ ਜਵਾਬ ਦਿੰਦਾ ਹਾਂ ਤੇ ਮੇਰੇ ਇਸ ਜਵਾਬ ਦੇ ਨਾਲ ਤੁਹਾਨੂੰ ਵੀ ਪੈਸੇ ਕਮਾਉਣ ਦਾ ਜਰੀਆ ਮਿਲ ਸਕਦਾ ਹੈ, ਜਿਸ ਵਿੱਚ ਤੁਸੀਂ ਸਰਕਾਰੀ ਅਦਾਰਿਆਂ ਵਿੱਚ ਸਮਾਨ ਦਾ ਬੰਦੋਬਸਤ ਕਰਨਾ ਹੁੰਦਾ ਹੈ। ਸਰਕਾਰ ਨੇ ਇੱਕ ਆਨਲਾਈਨ ਸਾਈਟ ਬਣਾਈ ਹੈ, ਜਿਸ ਦੇ ਵਿੱਚ ਤੁਸੀਂ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਸਰਕਾਰ ਦਾ ਇੱਕ ਹਿੱਸਾ ਬਣ ਜਾਓਗੇ। ਸਾਰੇ ਹੀ ਸਰਕਾਰੀ ਅਦਾਰੇ ਆਪਣੇ ਸਮਾਨ ਬਾਰੇ ਇਸ ਸਾਈਟ ਦੇ ਉੱਪਰ ਲਿਖਦੇ ਰਹਿੰਦੇ ਨੇ। ਇਸ ਦੇ ਨਾਲ ਨਾਲ ਉਹ ਇਹ ਵੀ ਦੱਸਦੇ ਨੇ ਕਿ ਕਿਸ ਡੇਟ ਤੱਕ ਉਹਨਾਂ ਨੂੰ ਇਹ ਸਮਾਨ ਚਾਹੀਦਾ ਹੈ। ਫਿਰ ਬਿਡ ਦੇ ਜ਼ਰੀਏ ਅਲੱਗ-ਅਲੱਗ ਮੈਂਬਰ ਆਪਣਾ ਰੇਟ ਦੱਸਦੇ ਨੇ। ਇਸ ਤਰੀਕੇ ਦੇ ਨਾਲ ਇਹ ਬੋਲੀ ਸ਼ੁਰੂ ਹੋ ਜਾਂਦੀ ਹੈ। ਫਿਰ ਜਿਸ ਤੋਂ ਬਾਅਦ ਸਰਕਾਰੀ ਅਦਾਰਿਆਂ ਨੂੰ ਰੇਟ ਵਧੀਆ ਲੱਗਦਾ ਹੈ, ਉਹ ਬੰਦੇ ਨੂੰ ਸਿਲੈਕਟ ਕਰ ਲਿਆ ਜਾਂਦਾ ਹੈ ਤੇ ਫਿਰ ਇਹ ਸਾਰਾ ਦਾ ਸਾਰਾ ਆਰਡਰ ਉਹਨਾਂ ਨੂੰ ਦਿੱਤਾ ਜਾਂਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਬਿਡ ਕਰਕੇ ਸਰਕਾਰ ਨੂੰ ਵੀ ਆਪਣਾ ਸਮਾਨ ਵੇਚ ਸਕਦੇ ਹੋ ਔਰ ਆਪਣਾ ਕਮਿਸ਼ਨ ਬਣਾ ਸਕਦੇ ਹੋ। ਸਰਕਾਰ ਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਉਹ ਬਹੁਤ ਹੀ ਕਾਮਨ ਹੁੰਦੀਆਂ ਨੇ, ਆਰਾਮ ਦੇ ਨਾਲ ਮਾਰਕੀਟ 'ਚੋਂ ਮਿਲ ਜਾਂਦੀਆਂ ਨੇ। ਤੁਸੀਂ ਉਹਨਾਂ ਨੂੰ ਹੋਲਸੇਲ ਤੇ ਲੈ ਕੇ ਸਰਕਾਰ ਨੂੰ ਵੇਚ ਸਕਦੇ ਹੋ, ਜਿਵੇਂ ਕਿ AC, manufacturing machines, software services, bricks, JCB machines, ਜਿਵੇਂ ਕਿ ਟਰੈਕਟਰ, ਕੁਰਸੀਆਂ, ਟੈਂਟ। ਇਸ ਦੇ ਲਈ ਇਹ ਜ਼ਰੂਰੀ ਨਹੀਂ ਹੈ ਕਿ ਸਾਰਾ ਸਮਾਨ ਤੁਹਾਡਾ ਖੁਦ ਦਾ ਹੋਵੇ। ਤੁਸੀਂ ਕਿਸੇ ਵੀ ਹੋਲਸੇਲਰ ਤੋਂ ਇਹ ਸਮਾਨ ਸਸਤਾ ਖਰੀਦ ਸਕਦੇ ਹੋ ਜਾਂ ਫਿਰ ਇਸ ਨੂੰ ਕਿਰਾਏ ਤੇ ਵੀ ਲੈ ਸਕਦੇ ਹੋ। ਕੋਸ਼ਿਸ਼ ਕਰੋ ਕਿ ਤੁਸੀਂ ਇਹ ਸਮਾਨ ਘੱਟ ਤੋਂ ਘੱਟ ਰੇਟਾਂ ਤੇ ਖਰੀਦੋ ਤਾਂ ਕਿ ਤੁਹਾਡਾ ਪ੍ਰੋਫਿਟ ਜਿਹੜਾ ਉਹ ਜ਼ਿਆਦਾ ਤੋਂ ਜ਼ਿਆਦਾ ਬਣ ਸਕੇ।